ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀਂ ਜ਼ਿਲ੍ਹਾ ਜਲੰਧਰ ਦੇ ਵਿੱਚ ਅਸੀਂ ਸ਼ਿਕਾਇਤਾਂ ਮਿਲਣ ਦੇ ਬਾਅਦ ਲਗਭਗ ਦੋ ਸੌ ਤੋਂ ਵੱਧ ਜਿਹੜੇ ਸਾਡੇ ਟਰੈਵਲ ਏਜੰਟ ਜਾਂ ਆਈਲੈਟਸ ਸੈਂਟਰ ਵਾਲੇ ਸਾਡੇ ਇੰਸਟੀਚਿਊਟ ਸੀਗੇ, ਉਹਨਾਂ ਦੇ ਖਿਲਾਫ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ। ਤੇ ਉਹ ਇੰਸਟੀਚਿਊਟ ਸੀਗੇ ਜਿਨ੍ਹਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਲਾਇਸੈਂਸ ਜਿਹੜੇ ਰੀਨਿਊਅਲ ਲਈ ਨਹੀਂ ਅਪਲਾਈ ਕੀਤੇ ਸੀ ਤੇ ਸਾਡੀ ਜਵਾਬ ਤਲਬੀ ਤੋਂ ਬਾਵਜੂਦ ਇਹ ਸਾਨੂੰ ਜਵਾਬ ਨਹੀਂ ਦੇ ਰਹੇ ਸੀ। ਤੇ ਇਹ ਖਦਸ਼ਾ ਸੀ ਕਿ ਇਹਨਾਂ ਇੰਸਟੀਚਿਊਟਸ ਰਾਹੀਂ ਜਿਹੜੇ ਲੋਕ ਨੇ, ਉਹ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ, ਵਿਦੇਸ਼ ਜਾਣਾ ਹੁੰਦਾ, ਉਹ ਗੁੰਮਰਾਹ ਹੋ ਸਕਦੇ ਨੇ। ਜਦੋਂ ਇਹਨਾਂ ਦੀ ਜਵਾਬ ਤਲਬੀ ਕੀਤੀ ਤਾਂ ਕੁਝ ਜਿਹੜੇ ਇੰਸਟੀਚਿਊਟਸ ਹੈ, ਉਹਨਾਂ ਦੇ ਸਾਨੂੰ ਜਵਾਬ ਆਏ। ਉਹਨਾਂ ਨੇ ਦੱਸਿਆ ਕਿ ਅਸੀਂ ਆਪਣਾ ਜਿਹੜਾ ਲਾਇਸੈਂਸ ਹੈ ਥਰੂ ਪ੍ਰੋਪਰ ਚੈਨਲ ਰੀਨਿਊ ਕਰਵਾ ਕੇ ਰੈਗੂਲੇਟ ਕਰਵਾਉਣਾ ਚਾਹੁੰਦੇ ਹਾਂ ਅਤੇ ਕੁਝ ਇੰਸਟੀਚਿਊਟਸ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ। ਅੱਜ ਇਸੀ ਕੜੀ ਦੇ ਵਿੱਚ ਜ਼ਿਲ੍ਹਾ ਜਲੰਧਰ ਦੇ ਵਿੱਚ ਅਸੀਂ ਪੰਜਾਹ ਜਿਹੜੇ ਸਾਡੇ ਇੰਸਟੀਚਿਊਟ ਹੈ, ਉਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਨੇ। ਇਹ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਕਿ ਕੋਈ ਵੀ ਜੋ ਵਿਅਕਤੀ ਬਾਹਰ ਜਾਣਾ ਚਾਹੁੰਦਾ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦਾ ਕਿਸੇ ਵੱਲੋਂ ਵੀ ਗੁੰਮਰਾਹ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਜਿਹੜੇ ਹੋਰ ਵੀ ਬਾਕੀ ਵੀ ਇੰਸਟੀਚਿਊਟਸ ਹੈ, ਉਹਨਾਂ ਦੀ ਜਿਹੜੀ ਦਰਖਾਸਤਾਂ ਦੇ ਉੱਤੇ ਪ੍ਰੋਪਰ ਕਾਰਵਾਈ ਤੇ ਵੈਰੀਫਿਕੇਸ਼ਨ ਚੱਲ ਰਹੀ ਹੈ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਉਹਨਾਂ ਖਿਲਾਫ ਵੀ ਅਸੀਂ ਕਾਰਵਾਈ ਕਰੀਏ ਤੇ ਉਹਨਾਂ ਦਾ ਉਹ ਜਵਾਬ ਲੈ ਕੇ ਉਸ ਤੇ ਜਿਹੜਾ ਹੈ ਅਸੀਂ ਐਕਸ਼ਨ ਲਵਾਂਗੇ। ਨਾਲ ਹੀ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਸਾਡੇ D B E E ਰੋਜ਼ਗਾਰ ਬਿਊਰੋ, ਜੋ ਕਿ ਡੀ ਸੀ ਆਫਿਸ ਦੇ ਵਿੱਚ ਹੀ ਸਥਾਪਿਤ ਹੈ, ਉੱਥੇ ਲੋਕਾਂ ਦੀ ਸਹਾਇਤਾ ਲਈ ਇੱਕ ਕਾਊਂਟਰ ਸਟੈਬਲਿਸ਼ ਕੀਤਾ ਗਿਆ। ਜਿਹੜੇ ਵੀ ਵਿਅਕਤੀ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ, ਕਿਸੇ ਗੈਰ ਕਾਨੂੰਨੀ ਜਾਂ ਅਨਅਧਿਕ੍ਰਿਤ ਜਿਹੜੇ ਏਜੰਟ ਦੇ ਮਤਲਬ ਝਾਂਸੇ 'ਚ ਨਾ ਆਉਣ, ਉੱਥੇ ਜਾ ਕੇ ਜਾਂ ਸਾਡੀ ਜਲੰਧਰ ਡੋਟ ਐਨ ਆਈ ਸੀ ਡੋਟ ਇਨ ਦੇ ਉੱਤੇ ਸਾਡੇ ਜਿਹੜੇ ਟਰੈਵਲ ਏਜੰਟ ਨੇ ਜਾਂ ਆਈਲੈਟਸ ਸੈਂਟਰ ਨੇ, ਉਹਨਾਂ ਦੀ ਇੱਕ ਲਿਸਟ ਹੈ ਜੋ ਕਿ ਸਾਡੇ ਨਾਲ ਰਜਿਸਟਰਡ ਨੇ, ਉੱਥੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ, ਤਾਂ ਕਿ ਬਿਲਕੁਲ ਜਿਨ੍ਹਾਂ ਨੇ ਵੀ ਬਾਹਰ ਜਾਣਾ, ਬਿਲਕੁਲ ਕਾਨੂੰਨੀ ਢੰਗ ਨਾਲ ਜਾਣ ਤੇ ਵਿਦੇਸ਼ ਜਿਹੜੇ ਇਹਨਾਂ ਏਜੰਟਾਂ ਦੇ ਝਾਂਸੇ 'ਚ ਨਾ ਪੈਣ ਜੋ ਕਿ ਗੈਰ ਕਾਨੂੰਨੀ ਢੰਗ ਨਾਲ ਕਰ ਰਹੇ ਨੇ। ਨਾਲ ਹੀ ਇਹਨਾਂ ਸਾਰੇ ਅਜਿਹੇ ਲੋਕਾਂ ਨੂੰ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜੇ ਕੋਈ ਗੈਰ ਕਾਨੂੰਨੀ ਢੰਗ ਨਾਲ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ।